ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰੋਗਨ ਤੇ ਅਰ ਸੋਗਨ ਤੇ ਜਾਲ ਜੋਗਨ ਤੇ ਬਹੁ ਭਾਂਤ ਬਚਾਵੈ। ਸੱਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਨ ਪਾਵੈ। ਰੋਗਨ ਤੇ ਅਰ ਸੋਗਨ ਤੇ ਜਾਲ ਜੋਗਨ ਤੇ ਬਹੁ ਭਾਂਤ ਬਚਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਜਨ ਪਿਆਰਿਓ, ਸਤਿਗੁਰਾਂ ਦੀ ਕਿਰਪਾ ਦੇ ਨਾਲ ਆਪਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪਵਿੱਤਰ ਬਾਣੀ ਤ੍ਵਪ੍ਰਸਾਦਿ ਸ੍ਵਯੇ ਦੀਨਨ ਕੀ ਪ੍ਰਤਿਪਾਲ ਕਰੈ ਨਿੱਤ ਦੇ ਸੰਥਿਆ ਸਰਵਨ ਕਰ ਰਹੇ ਹਾਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਰੋਗਨ ਤੇ ਅਰ ਸੋਗਨ ਤੇ, ਰੋਗਨ ਤੇ ਇੱਥੇ ਆਪਾਂ ਜਮਕੀ ਲਾਵਾਂਗੇ, ਅਰ ਸੋਗਨ ਤੇ ਇੱਥੇ ਵਿਸ਼ਰਾਮ ਲੱਗੇਗਾ, ਜਾਲ ਪੋਲਾ ਬੋਲਿਆ ਜਾਵੇਗਾ, ਜੋਗਨ ਤੇ ਇੱਥੇ ਠਮਕੀ ਲਾਵਾਂਗੇ, ਬਹੁ ਭਾਂਤ ਭੱਬੇ ਕੰਨਾ ਉੱਤੇ ਬਿੰਦੀ ਤੱਤੇ ਸਿਹਾਰੀ ਭਾਂਤ ਬਚਾਵੈ। ਸੱਤਰ ਸੱਸੇ ਅਧਕ ਤੱਤੇ ਪੈਰ 'ਚ ਅੱਧਾ ਰਾਰਾ ਸੱਤਰ ਭਾਰਾ ਬੋਲਣਾ ਹੈ। ਅਨੇਕ ਚਲਾਵਤ ਘਾਵ, ਇੱਥੇ ਵਿਸ਼ਰਾਮ ਲੱਗੇਗਾ। ਤਉ ਤਨ ਏਕ ਨ ਲਾਗਨ ਪਾਵੈ, ਤਉ ਤਨ ਇੱਥੇ ਆਪਾਂ ਠਮਕੀ ਲਾਵਾਂਗੇ, ਏਕ ਨ ਲਾਗਨ ਪਾਵੈ। ਰਾਖਤ ਹੈ, ਇੱਥੇ ਜਮਕੀ ਲਾਵਾਂਗੇ। ਆਪਣੋ ਐੜਾ ਮੁਕਤਾ ਪੱਪਾ ਨੰਨੇ ਹੋੜਾ, ਆਪਣੋ ਕਰ ਦੈ ਕਰ, ਇੱਥੇ ਵਿਸ਼ਰਾਮ ਲੱਗੇਗਾ। ਪਾਪ ਸਬੂਹ ਸੱਸਾ ਬੱਬੇ ਦਲੈਂਕੜ ਆਹਾ ਮੁਕਤਾ ਸਬੂਹ, ਇੱਥੇ ਆਪਾਂ ਠਮਕੀ ਲਾਵਾਂਗੇ। ਨਾ ਭੇਟਣ ਪਾਵੈ। ਔਰ ਐੜੇ ਕਨੌੜਾ ਰਾਰਾ ਔਰ ਕੀ ਬਾਤ, ਇੱਥੇ ਜਮਕੀ ਲਾਵਾਂਗੇ। ਕਹਾ ਕਹਿ ਤੋ ਸੌ, ਸੌ ਸੱਸੇ ਕਨੌੜਾ ਸੌ, ਮੂੰਹ ਖੋਲ ਕੇ ਬੋਲਣਾ ਸੌ, ਇੱਥੇ ਵਿਸ਼ਰਾਮ ਲੱਗੇਗਾ। ਸੋ ਸੱਸੇ ਔਂਕੜ ਪੇਟ ਹੀ ਕੇ, ਇੱਥੇ ਠਮਕੀ ਲਾਵਾਂਗੇ। ਪਟ ਬੀਚ ਬਚਾਵੈ। ਜਛ ਜੱਜੇ ਅਧਕ ਛੱਛਾ ਜਛ ਭੁਜੰਗ ਭੱਬੇ ਔਂਕੜ ਜੱਜੇ ਟਿੱਪੀ ਗੱਗਾ ਭੁਜੰਗ। ਕਈ ਗੁਰਮੁਖ ਜਨ ਪਿਆਰੇ ਇਸ ਸ਼ਬਦ ਨੂੰ ਭੱਬੇ ਔਂਕੜ ਝੱਜੇ ਟਿੱਪੀ ਗੱਗਾ ਭੁਜੰਗ ਬੋਲ ਦਿੰਦੇ ਨੇ, ਪਰ ਇਹ ਝੱਜਾ ਨਹੀਂ ਹੈ, ਜੱਜਾ ਲੱਗਾ ਹੋਇਆ ਹੈ। ਜੱਜੇ ਦੀ ਆਵਾਜ਼ ਕੱਢਣੀ ਹੈ ਭੁਜੰਗ, ਭੁਜੰਗ, ਜੰਗ, ਭੁਜੰਗ, ਭੁਜੰਗ, ਇਸ ਤਰ੍ਹਾਂ ਬੋਲਣਾ ਹੈ। ਸੋ ਦਾਨਵ ਦੇਵ, ਇੱਥੇ ਵਿਸਰਾਮ ਲੱਗੇਗਾ। ਆਪੇਵ ਐੜਾ ਮੁਕਤਾ ਤੁਮੈ ਸਭ ਹੀ ਕਰ ਧਿਆਵੈ। ਭੂਮ ਆਕਾਸ ਐੜਾ ਮੁਕਤਾ ਪਤਾਲ ਰਸਾਤਲ, ਇੱਥੇ ਵਿਸ਼ਰਾਮ ਲਾਵਾਂਗੇ। ਜਸ਼ ਭੁਜੰਗ ਸਭੈ ਭੱਬਾ ਸਭੈ ਸਿਰ ਨਿਆਵੈ। ਪਾਏ ਸਕੈ ਸੱਸੇ ਅਧਕ ਕੱਕੇ ਦਲਾਂ ਸਕੈ ਨਹੀਂ, ਨੰਨਾ ਹਾਹੇ ਬਿਹਾਰੀ ਨਹੀਂ। ਕਈ ਗੁਰਮੁਖ ਇਸ ਸ਼ਬਦ ਨੂੰ ਨੰਨੇ ਕੰਨਾ ਲਾ ਕੇ ਹਾਹੇ ਬਿਹਾਰੀ ਨਾ ਹੀ ਬੋਲਦੇ ਨੇ, ਪਰ ਕੰਨਾ ਨਹੀਂ ਲੱਗਾ ਹੋਇਆ, ਕੰਨੇ ਤੋਂ ਬਿਨਾਂ ਹੈ, ਨੰਨਾ ਹੈ, ਨਹੀਂ ਬੋਲਣਾ ਨਹੀਂ। ਪਾਰ ਪ੍ਰਭਾ ਹੂ ਹਾਹੇ ਦਲੈਂਕੜ ਹੂ, ਟਿੱਪੀ ਨਹੀਂ ਲਾਉਣੀ, ਟਿੱਪੀ ਤੋਂ ਬਿਨਾਂ ਬੋਲਣਾ ਹੂ ਕੋ, ਇੱਥੇ ਵਿਸ਼ਰਾਮ ਲਾਵਾਂਗੇ। ਨੇਤ ਹੀ ਨੇਤੇ ਵੇਦ ਬਤਾਵੈ, ਬਬੇ ਦਲਾਂ ਬਤਾਵੈ। ਖੋਜ ਥੱਕੇ ਥੱਥੇ ਅਧਕ ਕੱਕੇ ਲਾਂ ਥੱਕੇ ਸਭ ਭੱਬਾ ਭਾਰਾ ਸਭ ਹੀ ਖੁਜੀਆ, ਪੋਲਾ ਬੋਲਣਾ ਖੁਜੀਆ, ਖੁਜੀਆ, ਖੁਜੀਆ ਸੁਰ ਵੱਖ ਵੱਖ ਬੋਲਣੇ ਨੇ, ਇੱਥੇ ਵਿਸਰਾਮ ਲੱਗੇਗਾ। ਹਾਰ ਪਰੇ, ਇੱਥੇ ਠਮਕੀ ਲਾਵਾਂਗੇ। ਹਾਰ ਹਾਰਾਰੇ ਸਿਹਾਰੀ ਹਾਥ ਨ ਆਵੈ, ਪਾਏ ਸਕੈ ਨਹੀਂ ਪਾਰ ਪ੍ਰਭਾ ਹੂ ਕੋ। ਨੇਤ ਹੀ ਨੇਤੇ ਵੇਦ ਬਤਾਵੈ, ਖੋਜ ਥਕੇ ਸਭ ਹੀ ਖੁਜੀਆ ਸੁਰ, ਹਾਰ ਪਰੇ ਹਰ ਹਾਥ ਨ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।